ਵੱਖ-ਵੱਖ ਜਥੇਬੰਦੀਆਂ ਤੋਂ ਇੱਥੇ ਪਹੁੰਚੇ ਹੋਏ ਆਗੂ ਸਾਹਿਬਾਨ, ਵੱਖ-ਵੱਖ ਧਾਰਮਿਕ ਸ਼ਖਸੀਅਤਾਂ, ਸਭ ਤੋਂ ਪਹਿਲਾਂ ਤਾਂ ਗੁਰੂ ਮਹਾਰਾਜ ਦੀ ਬਖਸ਼ੀ ਹੋਈ ਫਤਿਹ ਬੁਲੰਦ ਕਰੀਏ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿ ਕਿੰਨਾ ਕੁ ਸਬਰ ਹੈ, ਕਿੰਨਾ ਕੁ ਸੰਤੋਖ ਹੈ ਇਹਨਾਂ ਲੋਕਾਂ ਦੇ ਵਿੱਚ ਜੋ ਸੰਘਰਸ਼ ਕਰਨ ਵਾਸਤੇ ਅੱਜ ਡਿਪਟੀ ਕਮਿਸ਼ਨਰ ਦਫ਼ਤਰ ਕਪੂਰਥਲਾ ਦਾ ਜਿਨ੍ਹਾਂ ਨੇ ਘਿਰਾਓ ਕੀਤਾ ਹੈ। ਸੋ ਇੱਕ ਵਾਰ ਫਿਰ ਸਾਰੀ ਹੀ ਮੌਜੂਦਾ ਲੀਡਰਸ਼ਿਪ ਵੱਲੋਂ ਗੱਲ ਕਰਦੇ ਹਾਂ ਕਿ ਜਿਸ ਦਿਨ ਅਸੀਂ ਇਹਨਾਂ ਹੜ੍ਹਾਂ ਦੇ ਦੌਰਾਨ ਜਿਹੜੇ ਇੱਕੀ ਕੈਂਪ ਟੀਮ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਵੱਲੋਂ ਲਾਏ ਗਏ ਸੀ, ਤੇ ਉਹਨਾਂ ਕੈਂਪਾਂ ਦੇ ਦੌਰਾਨ ਹੀ ਜਦੋਂ ਅਸੀਂ ਇੱਥੇ ਢਿਲਵਾਂ ਬਟਾਲਾ ਦੇ ਹਲਕੇ ਦੇ ਵਿੱਚ, ਮਨਸੂਰਵਾਲ ਬੇਟ ਦੇ ਹਲਕੇ ਦੇ ਵਿੱਚ, ਚੱਕੋਕੀ ਹਲਕੇ ਦੇ ਵਿੱਚ ਤੇ ਜਿੰਨੇ ਵੀ ਇਹ ਬੈਲਟ ਹੈ ਬਿਆਸ ਦਰਿਆ ਦੇ ਨਾਲ ਲੱਗਦੀ, ਉੱਥੇ ਪਹੁੰਚੇ ਆ। ਤੇ ਜਦੋਂ ਬਟਾਲਾ ਦੇ ਵਿੱਚ ਜਾ ਕੇ ਦੇਖਿਆ ਤੇ ਵੱਖ-ਵੱਖ ਜਿਹੜੇ ਸਮੇਂ-ਸਮੇਂ ਦੇ ਉੱਤੇ ਮੁੱਖ ਮੰਤਰੀ ਰਹੇ ਨੇ ਵੱਖ-ਵੱਖ ਸਰਕਾਰਾਂ ਦੇ ਵਿੱਚ, ਉਹਨਾਂ ਦੇ ਜਿਹੜੇ ਵੱਡੇ ਵੱਡੇ ਪੋਸਟਰ ਜਿਹੜੇ ਲਗਾ ਕੇ ਉਹਨਾਂ ਦਾ ਬਾਈਕਾਟ ਕੀਤਾ ਹੋਇਆ ਸੀ। ਤੇ ਵੀਰਾਂ ਵੱਲੋਂ ਜਦੋਂ ਇਹ ਗੱਲ ਕੀਤੀ ਗਈ ਕਿ ਹੁਣ ਤੁਸੀਂ ਵੀ ਇੱਕ ਸਿਆਸੀ ਧਿਰ ਦੇ ਤੌਰ ਤੇ ਵਿਚਰ ਰਹੇ ਹੋ, ਤੇ ਉਹੀ ਜਿਹੜੀ ਸਿਆਸੀ ਧਿਰ ਇੱਥੇ ਆਵੇ ਜਿਹੜੀ ਡੇਰੇ ਬਿਆਸ ਦੇ ਖਿਲਾਫ ਬੋਲ ਸਕਦੀ ਹੈ। ਤੇ ਅਸੀਂ ਉਸ ਦਿਨ ਵੀ ਬੇਨਤੀ ਕੀਤੀ ਸੀ ਕਿ ਭਾਈ ਦੀਪ ਸਿੱਧੂ ਦੀ ਸੋਚ ਦੇ ਉੱਤੇ ਇਹ ਪਾਰਟੀ ਚੱਲੀ ਏ, ਤੇ ਬਾਈ ਦੀਪ ਸਿੱਧੂ ਇਹ ਗੱਲ ਕਹਿੰਦਾ ਹੁੰਦਾ ਸੀ ਕਿ ਇਹਨਾਂ ਡੇਰਿਆਂ ਨੇ ਜਿਹੜਾ ਇਹ ਪੰਜਾਬ ਨੂੰ ਬਰਬਾਦ ਕਰਕੇ ਰੱਖ ਦਿੱਤਾ ਏ, ਚਾਹੇ ਉਹ ਡੇਰੇ ਸਰਸੇ ਵਾਲੇ ਦੀ ਗੱਲ ਕਰ ਲਈਏ, ਚਾਹੇ ਭਨਿਆਰਿਆਂ ਦੀ ਗੱਲ ਕਰ ਲਈਏ, ਚਾਹੇ ਨੂਰ ਮਹਿਲੀਏ ਦੀ ਗੱਲ ਕਰ ਲਈਏ, ਤੇ ਜੇ ਜੇ ਆਪਾਂ ਗੱਲ ਕਰ ਲਈਏ ਇਸ ਮੌਜੂਦਾ ਜਿਹੜਾ ਇਹ ਸਾਧ ਏ ਡੇਰਾ ਬਿਆਸ ਵਾਲਾ ਗੁਰਿੰਦਰ ਸਿੰਘ ਢਿੱਲੋਂ, ਕਿਉਂਕਿ ਪਿਛਲੇ ਦਿਨ ਤੁਸੀਂ ਦੇਖਿਆ ਏ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਮਜੀਠੀਆ ਜਿਹੜਾ ਕਿ ਚਿੱਟੇ ਦੇ ਕੇਸਾਂ ਦੇ ਵਿੱਚ ਅੰਦਰ ਏ, ਤੇ ਜਿਹਨੂੰ ਪੰਜਾਬ ਦੇ ਵਿੱਚ ਮਜੀਠੀਏ ਨੂੰ ਇੱਕ ਚਿੱਟੇ ਦਾ ਸਰਗਨਾ ਮੰਨਿਆ ਜਾਂਦਾ ਏ, ਤੇ ਉਹਨੂੰ ਮਿਲਣ ਵਾਸਤੇ ਇਹ ਗੁਰਿੰਦਰ ਸਿੰਘ ਢਿੱਲੋਂ ਨਾਂ ਦਾ ਜਿਹੜਾ ਅਖੌਤੀ ਬਾਬਾ ਇਹ ਤੇ ਡੇਰਾ ਚਲਾ ਰਿਹਾ ਏ, ਉਹ ਉਹਨੂੰ ਮਿਲਣ ਵਾਸਤੇ ਜੇਲ੍ਹ ਦੇ ਵਿੱਚ ਜਾਂਦਾ ਤੇ ਲਗਭਗ ਚਾਲੀ ਮਿੰਟ ਜਿਹੜੀ ਏ ਉਹ ਮੁਲਾਕਾਤ ਉੱਥੇ ਉਸ ਜੇਲ੍ਹ ਦੇ ਵਿੱਚ ਹੁੰਦੀ ਏ। ਤੇ ਹੁਣ ਮੈਂ ਇਹਨਾਂ ਦੇ ਸ਼ਰਧਾਲੂਆਂ ਨੂੰ ਵੀ ਪੁੱਛਣਾ ਚਾਹੁੰਦਾ ਕਿ ਹੁਣ ਤੁਸੀਂ ਦੱਸੋ, ਜਾਂ ਤਾਂ ਆਪਣੇ ਘਰਾਂ ਦੇ ਵਿੱਚ ਜਿੱਥੇ ਗੁਰਿੰਦਰ ਸਿੰਘ ਢਿੱਲੋਂ ਦੀ ਫੋਟੋ ਲਾਈਏ ਤੇ ਇੱਕ ਵੱਡੀ ਕਰਕੇ ਨਾਲ ਮਜੀਠੀਏ ਦੀ ਵੀ ਲਾ ਲਓ, ਕਿਉਂਕਿ ਜਿਹੜੀ ਪਾਵਰ ਏ ਫਿਰ ਮਜੀਠੀਏ ਦੀ ਜ਼ਿਆਦਾ ਹੋਈ ਨਾ, ਕਿ ਤੁਸੀਂ ਤਾਂ ਇਹਦੇ ਡੇਰੇ ਜਾਂਦੇ ਹੋ, ਸ਼ਰਧਾ ਲੈ ਕੇ ਉੱਥੇ ਨਤਮਸਤਕ ਹੋਣ ਜਾਂਦੇ ਹੋ, ਤੇ ਜਿਹੜਾ ਇਹ ਬਾਬਾ ਏ ਇਹ ਜਾ ਕੇ ਮਜੀਠੀਏ ਦੇ ਪੈਰੀਂ ਡਿੱਗਦਾ ਏ, ਫਿਰ ਵੱਡਾ ਮਜੀਠੀਆ ਹੋਇਆ ਕਿ ਬਾਬਾ ਹੋਇਆ, ਇਹ ਤੁਸੀਂ ਆਪ ਹਿਸਾਬ ਲਾ ਲੈਣਾ ਏ। ਸੋ ਅਸੀਂ ਜਿੱਥੇ ਵੀਰਾਂ ਨੇ ਗੱਲ ਕੀਤੀ ਹੈ ਕਿ ਜਿਹੜੀ ਬੈਲਟ ਏ ਬਲਾਕਾ ਹਲਕੇ ਦੀ, ਜਿੱਥੇ ਚੱਕੋਕੇ, ਮੰਡ ਕੂਕਾ ਤੇ ਮਨਸੂਰਵਾਲ ਬੇਟ, ਬਟਾਲਾ, ਢਿਲਵਾਂ ਪ੍ਰਭਾਵਿਤ ਹੋਇਆ ਏ, ਉੱਥੇ ਹੀ ਪਿਛਲੇ ਦਿਨ ਜਿਹੜੀ ਢਾਹ ਲੱਗੀ ਸੀ ਅੰਮ੍ਰਿਤਪੁਰ, ਜਿਹੜਾ ਗੋਇੰਦਵਾਲ ਸਾਹਿਬ ਦੇ ਪੁਲ ਦੇ ਨਾਲ ਨਾਜੇਵਾਲ ਅੰਮ੍ਰਿਤਪੁਰ, ਤੇ ਜਦੋਂ ਅਸੀਂ ਉੱਥੇ ਕੁਛ ਮਿੱਟੀ ਦੀਆਂ ਟਰਾਲੀਆਂ ਲੈ ਕੇ ਪਹੁੰਚਦੇ ਹਾਂ ਤੇ ਪਚਾਸੀ ਪਰਸੈਂਟ ਬੰਦੇ, ਪਚਾਸੀ ਪਰਸੈਂਟ ਬੰਦੇ ਪ੍ਰਧਾਨ ਜੀ ਉੱਥੇ ਗੱਲ ਕਰ ਰਹੇ ਸੀ ਕਿ ਜਿਹੜੀ ਇਹ ਢਾਹ ਹੈ ਜਿਹੜਾ ਡੇਰਾ ਬਿਆਸ ਵੱਲੋਂ ਜਿਹੜਾ ਵਹਾਅ ਏ ਉਹ ਇਸ ਬੰਨ ਦੇ ਤਰਫ ਕਰ ਦਿੱਤਾ ਗਿਆ ਏ ਤੇ ਇਹ ਕੱਲੀ ਇਸ ਹਲਕਾ ਭੁਲੱਥ ਦੇ ਇਹਨਾਂ ਪਿੰਡਾਂ ਨੂੰ ਢਾਹ ਨਹੀਂ ਲੱਗਦੀ, ਇਹ ਜਾ ਕੇ ਸੁਲਤਾਨਪੁਰ ਹਲਕਾ ਪੂਰੇ ਦਾ ਪੂਰਾ ਕਵਰ ਕਰਦਾ ਏ। ਤੇ ਜਿਹੜੇ ਬੰਨ ਲਗਭਗ ਜਿਹੜੇ ਆਰਜੀ ਬੰਨ ਜਿਨ੍ਹਾਂ ਨੂੰ ਕਿਹਾ ਜਾਂਦਾ ਤੇ ਜਿਹੜੇ ਸਰਕਾਰੀ ਐਡਵਾਂਸ ਬੰਨਾਂ ਤੋਂ ਵੀ ਵੱਡੇ ਬੰਨ ਸੁਲਤਾਨਪੁਰ ਹਲਕੇ ਦੇ ਵਿੱਚ ਲੱਗੇ ਹੋਏ ਸੀਗੇ, ਚਾਹੇ ਮੰਡਪਾ ਬਾਊਪੁਰ ਜਦੀਦ ਦੀ ਗੱਲ ਕਰੀਏ, ਸਾਂਗਰੇ ਦੀ ਗੱਲ ਕਰੀਏ, ਆਲੀ ਕਲਾਂ ਦੀ ਗੱਲ ਕਰੀਏ ਜਾਂ ਅਮਰਤਪੁਰ ਛੰਨਾ ਦੀ ਗੱਲ ਕਰੀਏ, ਇਹ ਸਾਰੇ ਦੇ ਸਾਰੇ ਜਿਹੜੇ ਬੰਨਾਂ ਨੂੰ ਨੁਕਸਾਨ ਹੋਇਆ ਏ ਉਹਦਾ ਵੀ ਇੱਕੋ ਇੱਕ ਕਾਰਨ ਏ, ਉਹ ਇਹ ਡੇਰਾ ਏ ਜਿਹੜਾ ਦਸ ਕਿਲੋਮੀਟਰ ਲੰਬਾ ਜਿਹੜਾ ਇਹਨੇ ਬੰਨ ਬੰਨਿਆ ਏ। ਸੋ ਅਸੀਂ ਮੇਰੀ ਕੱਲ ਵੀ ਵੀਰਾਂ ਨਾਲ ਗੱਲਬਾਤ, ਬਟਾਲੇ ਅਮਨਦੀਪ ਵੀਰ ਹੋਰਾਂ ਨਾਲ ਤੇ ਦੂਸਰੇ ਵੀਰਾਂ ਨਾਲ ਗੱਲਬਾਤ ਹੋਈ ਸੀ ਕਿ ਆਪਾਂ ਨੂੰ ਉਹਨਾਂ ਪਿੰਡਾਂ ਨੂੰ ਵੀ ਲਾਮਬੰਦ ਕਰਨਾ ਚਾਹੀਦਾ ਏ, ਕਿਉਂਕਿ ਲੜਾਈ ਵੱਡੀ ਏ, ਲੜਾਈ ਵੱਡੀ ਏ ਕਿ ਇਹ ਜਿਹੜੀ ਇੱਕ ਸੀਮਤ ਜੀ ਵੋਟ ਬੈਂਕ ਹੈ ਨਾ, ਇਹ ਸੀਮਤ ਜੀ ਵੋਟ ਬੈਂਕ ਦੇ ਬਦਲੇ, ਕਿਉਂਕਿ ਜਦੋਂ ਵੀ ਜਿੱਤ ਹੁੰਦੀ ਏ ਉਹ ਸਿਰਫ ਪੰਜ ਸੱਤ ਹਜ਼ਾਰ ਜਾਂ ਦੋ ਚਾਰ ਹਜ਼ਾਰ ਵੋਟ ਦਾ ਹੀ ਫਰਕ ਪੈਂਦਾ ਏ ਤੇ ਉਹੀ ਵੋਟ ਬੈਂਕ ਜਿਹੜੀ ਹੈਗੀ ਏ ਇਹਨਾਂ ਕੋਲੇ, ਉਸੇ ਵੋਟ ਬੈਂਕ ਦੇ ਸਿਰ ਤੇ ਹੀ ਇਹ ਸਰਕਾਰਾਂ ਦੇ ਵਿੱਚ ਬਦਲ ਕਰਦੇ ਨੇ। ਸੋ ਸਾਨੂੰ ਲੋੜ ਏ ਅੱਜ ਇਕੱਠੇ ਹੋਣ ਦੀ, ਇਕੱਠੇ ਹੋ ਕੇ ਅਸੀਂ ਹਮਲਾ ਮਾਰੀਏ। ਜਿੰਨੇ ਵੀ ਪਿੰਡ ਬਾਕੀ ਬਚਦੇ ਨੇ ਸੁਲਤਾਨਪੁਰ ਹਲਕੇ ਦੇ, ਕਪੂਰਥਲਾ ਹਲਕੇ ਦੇ, ਜਿੱਦਾਂ ਪਿੰਡ ਭੰਡਾਲ ਬੇਟ ਹੋ ਗਿਆ, ਧਾਲੀਵਾਲ ਬੇਟ ਹੋ ਗਿਆ, ਅੱਗੇ ਪੁੱਲ ਜਿਹੜੇ ਹੈਗੇ ਆ ਪੱਡੇ ਬੇਟ ਹੋ ਗਿਆ, ਇਹਨਾਂ ਸਾਰੇ ਪਿੰਡਾਂ ਦੇ ਵਿੱਚ ਵੀ ਇੱਕ ਰੋਸ ਮਾਰਚ ਜ਼ਰੂਰ ਰੱਖਿਆ ਜਾਵੇ ਤਾਂ ਜੋ ਆਪਾਂ ਇਹਨਾਂ ਪਿੰਡਾਂ ਨੂੰ ਵੀ ਜਿਹੜੇ ਨੁਕਸਾਨ ਨੇ ਇਸ ਡੇਰਾ ਬਿਆਸ ਵੱਲੋਂ ਅਖੌਤੀ, ਕਿਉਂਕਿ ਧਾਰਮਿਕ ਜਿਹੜੇ ਡੇਰੇ ਹੁੰਦੇ ਨੇ ਇਹਨਾਂ ਦਾ ਕੰਮ ਹੁੰਦਾ ਏ ਕਿ ਲੋਕਾਂ ਨੂੰ ਜਿਹੜਾ ਅਧਿਆਤਮਿਕ ਨਾਲ ਜੋੜਨਾ, ਪਰ ਜਿੱਥੇ ਅਧਿਆਤਮਿਕ ਨਾਲ ਜੋੜਿਆ ਜਾ ਰਿਹਾ ਏ ਉੱਥੇ ਮੈਨੂੰ ਤਾਂ ਲੱਗਦਾ ਕਿ ਜੋੜਿਆ ਘੱਟ ਜਾ ਰਿਹਾ ਕਿ ਤੋੜਿਆ ਵੱਧ ਜਾ ਰਿਹਾ ਏ, ਕਿਉਂਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸ਼ਰੀਕ ਬਣਾ ਕੇ ਇਹ ਜਿਹੜੇ ਬੈਠੇ ਨੇ ਲੋਕ, ਉਹ ਕਿਤੇ ਨਾ ਕਿਤੇ ਬਹੁਤ ਵੱਡੇ ਪੱਧਰ ਦੇ ਉੱਤੇ, ਚਾਹੇ ਡੇਰੇ ਕੋਈ ਵੀ ਆ, ਬਹੁਤ ਵੱਡੇ ਪੱਧਰ ਦੇ ਉੱਤੇ ਨੁਕਸਾਨ ਕਰ ਰਹੇ ਨੇ। ਸੋ ਜ਼ਿਆਦਾ ਸਮਾਂ ਨਾ ਲੈਂਦੇ ਹੋਏ, ਬੁਲਾਰੇ ਬਹੁਤ ਨੇ, ਮੈਂ ਟੀਮ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਅਕਾਲੀ ਦਲ ਵਾਰਸ ਪੰਜਾਬ ਦੇ ਵੱਲੋਂ, ਡੀ ਟੀਮ ਬਾਈ ਦੀਪ ਸਿੱਧੂ ਵੱਲੋਂ ਫਿਰ ਦੁਬਾਰਾ ਸਮਰਥਨ ਕਰਦੇ ਆ ਇਸ ਸੰਘਰਸ਼ ਦਾ, ਤੇ ਜਿੰਨੇ ਵੀ ਸੰਘਰਸ਼ ਅੱਗੇ ਉਲੀਕੇ ਜਾਣਗੇ ਤੇ ਵੱਡੀ ਤਾਦਾਦ ਦੇ ਵਿੱਚ ਸੰਗਤਾਂ ਲੈ ਕੇ ਜੋ ਵੀ ਤੁਸੀਂ ਹੁਕਮ ਲਾਓਗੇ, ਜੋ ਵੀ ਹੁਕਮ ਲਾਓਗੇ, ਅਸੀਂ ਵੱਧ ਚੜ੍ਹ ਕੇ ਪਹੁੰਚਾਂਗੇ। ਇੰਨੀਆਂ ਕੁ ਬੇਨਤੀਆਂ ਕਬੂਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।